ਮੈਂ ਤਾਂ ਬਸ ਇਹੀ ਚੀਜ਼ ਲੈ ਕੇ ਚੱਲਦਾ ਹੁੰਦਾ ਕਿ ਜਿਵੇਂ ਤੁਸੀਂ ਹੁਣ ਕਿਹਾ, ਬੜਾ ਲੰਬਾ ਸਮਾਂ ਹੋ ਗਿਆ, ਮੈਨੂੰ ਵੀ ਲੱਗਦਾ ਕਿ ਤਿੰਨ ਚਾਰ ਘੰਟੇ ਹੋ ਗਏ ਮੈਨੂੰ ਇਸ ਸਫ਼ਰ ਇਸ ਸਫ਼ਰ ਦੇ ਵਿੱਚ। ਜਿਹੜੀ ਬੋਰੂਪੀਆ ਸੀ ਉਹ ਦੋ ਘੰਟੇ ਪਹਿਲਾਂ ਰਿਲੀਜ਼ ਹੋਈ ਸੀ ਤੇ ਜਦੋਂ ਮੈਂ ਸਟਰਗਲ ਕਰਨ ਆਇਆ ਸੀ ਉਹ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਇਆ। ਜੇ ਮੈਂ ਇਹ ਗੱਲ ਮੰਨ ਲਈ ਕਿ ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਲੰਬਾ ਸਮਾਂ ਹੋ ਗਿਆ, ਸਮਾਂ ਤਾਂ ਲੰਘਦਾ ਰਹਿੰਦਾ, ਪਰ ਜੋ ਮਨ ਦੇ ਵਿੱਚ ਇੱਕ ਫੋਕਸ ਹੈਗਾ ਉਸ ਫੋਕਸ ਨੂੰ ਲੈ ਕੇ ਚੱਲ ਰਹੇ ਹਾਂ ਤੇ ਖੁਸ਼ੀ ਆਉਂਦੀ ਰਹਿੰਦੀ ਹੈ ਜਦੋਂ ਉਸ ਫੋਕਸ ਦੇ ਵੱਲ ਧਿਆਨ ਦਿੰਦੇ ਹਾਂ ਅੱਖਾਂ ਬੰਦ ਕਰਕੇ, ਤੇ ਸਮਾਂ ਲੰਘਦਾ ਜਾਂਦਾ, ਪਰ ਜੋ ਕਰਨਾ ਹੈ, ਜੋ ਕਰਨਾ ਚਾਹੁੰਦੇ ਆ ਐਜ਼ ਐਨ ਐਕਟਰ, ਉਹਦੇ ਲਈ ਲੰਬਾ ਸਮਾਂ ਲੱਗਦਾ ਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਲੱਗੇਗਾ। ਮੈਂ ਤਾਂ ਘਰੇ ਵੀ ਇਹੀ ਗੱਲ ਕਹਿਣਾ ਹੁੰਦਾ ਕਿ ਜਦੋਂ ਮੇਰੀ ਭੈਣ ਮੈਨੂੰ ਕਹਿੰਦੀ ਹੁੰਦੀ ਹੈ ਵੀ ਐਤਕੀ ਤੂੰ ਮੈਨੂੰ ਰੱਖੜੀ ਤੇ ਕੀ ਦੇਂਗਾ, ਤੇ ਮੈਂ ਉਹਨੂੰ ਕਹਿਣਾ ਹੁੰਦਾ ਵੀ ਇੱਕ ਸਾਲ ਖੜ੍ਹ ਜਾ, ਤੈਨੂੰ ਮੈਂ ਆਹ ਚੀਜ਼ ਦੇਵਾਂਗਾ, ਜਦੋਂ ਕੋਈ ਮਹਿੰਗੀ ਚੀਜ਼ ਦੀ ਡਿਮਾਂਡ ਕਰ ਲੇ। ਤਾਂ ਇੱਕ ਸਾਲ ਕਰਦੇ ਕਰਦੇ ਨੂੰ ਕਰਦੇ ਕਰਦੇ ਨੂੰ ਜਿੰਨਾ ਲੰਬਾ ਸਮਾਂ ਤੁਸੀਂ ਕਹਿ ਰਹੇ ਹੋ, ਨਾ ਮੈਨੂੰ ਮਹਿਸੂਸ ਹੋਇਆ ਨਾ ਉਹਨੂੰ ਮਹਿਸੂਸ ਹੋਇਆ। ਤੇ ਐਸ ਰੱਖੜੀ ਤੇ ਜਦੋਂ ਉਹਨੇ ਮੈਨੂੰ ਕਿਹਾ ਕਿ ਕਿ ਐਤਕੀ ਮੈਨੂੰ ਆਹ ਚੀਜ਼ ਦੇਂਗਾ ਇੰਨੀ ਮਹਿੰਗੀ, ਤਾਂ ਮੈਂ ਕਿਹਾ ਵੀ ਇੱਕ ਸਾਲ ਹੋਰ ਖੜ੍ਹ ਜਾ। ਕਹਿੰਦੀ ਤੂੰ ਹਰ ਵਾਰੀ ਇੱਕ ਸਾਲ ਕਹਿ ਦਿੰਦਾ। ਮੈਂ ਕਿਹਾ ਤੂੰ ਬੈਠ ਜਾਂਦੀ ਹੈ ਨਾ, ਤੂੰ ਖੜ੍ਹਦੀ ਨਹੀਂ, ਹੈ ਨਾ। ਤੋ ਬਸ ਇਹੀ ਗੱਲ ਹੈ, ਮੈਂ ਤਾਂ ਬਸ ਮਨ ਦੇ ਵਿੱਚ ਇਹੀ ਰੱਖਦਾ ਕਿ ਜੋ ਕਰਨਾ ਹੈ, ਸਮਾਂ ਨਹੀਂ ਵੇਖ ਰਿਹਾ, ਚੱਲੀ ਜਾ ਰਿਹਾ, ਤੇ ਜਿੰਨਾ ਵੀ ਕੰਮ ਕਰਦਾ ਐਪਰੀਸ਼ੀਏਸ਼ਨ ਐਪਰੀਸ਼ੀਏਸ਼ਨ ਮਿਲਦੀ ਹੈ ਤੇ ਕਰ ਰਿਹਾ, ਤੇ ਚਾਹੇ ਉਹ ਐਜ਼ ਅ ਮਾਡਲ ਕੰਮ ਹੋਵੇ, ਚਾਹੇ ਗਾਣਾ ਗਾ ਲਈਏ ਕਦੇ, ਤਾਂ ਕਹਿੰਦੇ ਨਾ ਵੀ ਐਕਟਰ ਲਈ, ਪਰ ਫੋਕਸ ਮਨ ਦੇ ਵਿੱਚ ਉਹੀ ਹੈ, ਐਜ਼ ਐਨ ਐਕਟਰ ਕਰਨਾ, ਕਰ ਰਿਹਾ ਤੇ ਕਰਦਾ ਰਹੂੰਗਾ ਤੇ ਕਰੂੰਗਾ ਵੀ।
Thank you so much. ਹਾਂਜੀ, ਸੋ ਨੈਕਸਟ।
ਬਾਕੀ ਆਵਾਜ਼ ਮਨਪ੍ਰੀਤ ਦੀ ਸੀ ਨਾ?
ਹਾਂਜੀ।
ਹਾਂ, ਮੈਂ ਪਹਿਚਾਨ ਲਈ ਸੀ।
ਹਾਂਜੀ, ਸੋ ਹੋਰ ਕਿੱਧਰ ਮਾਈਕ ਪਾਸ ਕੀਤਾ? ਇਧਰੋਂ ਪਿੱਛੇ ਹੋਰ ਕੋਈ ਵੀ ਹੈਂਡ ਰੇਜ਼ ਕਰਕੇ ਜੇ ਤੁਸੀਂ ਕੁਐਸਚਨ ਪੁੱਛਣਾ ਪੁੱਛ ਸਕਦੇ ਹੋ। ਆ ਗਿਆ ਭਾਜੀ ਕੋਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਮੈਂ ਵੀ ਬਠਿੰਡੇ ਦਾ ਹੀ ਹਾਂ।
ਅੱਛਾ
ਬਠਿੰਡਾ ਪਹਿਲਾਂ ਬਠਿੰਡੇ ਪੜ੍ਹਦਾ ਰਿਹਾ ਮੈਂ।
ਅੱਛਾ।
ਵੈਸੇ ਅਹ, ਤੁਸੀਂ ਕਹਿੰਦੇ ਬਠਿੰਡੇ ਤੁਸੀਂ ਗੈਂਗ ਗੈਂਗਸਟਰ ਦਿਖਾ ਦੇ ਬਠਿੰਡੇ, ਪਰ ਬਠਿੰਡੇ ਤਾਂ ਇੱਦਾਂ ਦਾ ਕੋਈ ਮਾਹੌਲ ਹੈ ਨਹੀਂ। ਉੱਥੇ ਤਾਂ ਸਾਰੇ ਵਿਚਾਰੇ ਪਿਆਰ ਮੁਹੱਬਤ ਵਾਲੇ ਨੇ। ਪੰਜ ਬੱਚਿਆਂ ਦੀ ਮਾਂ ਪ੍ਰੇਮੀ ਨਾਲ ਪਿਆਰ, ਚਾਰ ਚਾਰ ਜਵਾਕਾਂ ਦੀ ਮਾਂ ਉਹਦੇ ਨਾਲ ਉਹ- ਉਹਦੇ ਨਾਲ ਭੱਜ ਗਈ। ਉੱਥੇ ਤਾਂ ਖਬਰਾਂ ਹੀ ਭੁੱਕੀ ਭੁੱਕੀ ਪਾਕੀ ਵਾਲੀਆਂ ਆਉਂਦੀਆਂ ਨੇ, ਇੱਦਾਂ ਤਾਂ ਕੋਈ ਹੁੰਦਾ ਹੀ ਨਹੀਂ। ਇਹ ਤੁਸੀਂ ਇਹ ਕਿਹੜੇ ਕਿਹੜੇ ਏਰੀਏ 'ਚ ਨੇ ਗੈਂਗਸਟਰ ਉੱਥੇ
ਤੁਸੀਂ ਉਸ ਏਰੀਏ 'ਚ ਗਏ ਨਹੀਂ, ਮੈਨੂੰ ਲੱਗਦਾ ਤੁਸੀਂ ਬਾਹਰੋਂ ਬਾਹਰੋਂ ਮੁੜ ਆਏ।
ਲੱਗ ਰਿਹਾ ਮੈਨੂੰ?
ਬਠਿੰਡਾ ਤਾਂ ਵੈਸੇ ਹੀ ਅ, ਵੈਲੀਆਂ ਦਾ ਸ਼ਹਿਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਬਠਿੰਡੇ ਦੇ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਬਠਿੰਡਾ ਨੂੰ ਹਾਈਲਾਈਟ ਕੀਤਾ ਜਾਂਦਾ ਗਾ। ਸੋ ਵੈਸੇ ਕੋਈ ਨਹੀਂ, ਇਹ ਤਾਂ ਹਾਸੀ ਮਜ਼ਾਕ ਆ, ਵੈਸੇ ਕੋਈ ਕ੍ਰਾਈਮ ਨਹੀਂ ਹੈ। ਦੇਖੋ, ਇਹ ਇੰਟਰਟੇਨਮੈਂਟ ਆ, ਇੰਟਰਟੇਨਮੈਂਟ ਲਈ ਕਰੈਕਟਰ ਪੈਦਾ ਕੀਤੇ ਜਾਂਦੇ ਨੇ, ਸਟੋਰੀ ਕਹਾਣੀ ਪੈਦਾ ਕੀਤੀ ਜਾਂਦੀ ਨੇ। ਸੋ ਇਹ ਇੱਕ ਦਿਮਾਗੀ ਥਾਟ ਨੇ, ਵੈਸੇ ਐਸਾ ਕੁਝ ਨਹੀਂ, ਬਹੁਤ ਸ਼ਾਂਤ ਮਾਹੌਲ ਆ। ਬਾਕੀ
ਗਿੰਨੀ ਵੀਰੇ, ਸਤਿ ਸ੍ਰੀ ਅਕਾਲ। ਮੈਂ ਮੈਂ ਜਦੋਂ ਦਾ ਮੈਂ ਕੈਰੀਅਰ ਸ਼ੁਰੂ ਕੀਤਾ, ਪਹਿਲੇ ਸਵਾਲ ਆ ਤੁਹਾਨੂੰ ਮੇਰਾ, ਮੈਂ ਪਹਿਲੀ ਵਾਰ ਤੁਹਾਨੂੰ ਪੁੱਛ ਰਿਹਾ।
ਸਤਿ ਸ਼੍ਰੀ ਅਕਾਲ। ਹਾਂਜੀ
ਅੱਛਾ, ਜਦੋਂ ਫਿਲਮ ਇਸ ਤਰ੍ਹਾਂ ਦੀ ਆਪਾਂ ਡਿਜ਼ਾਈਨ ਕਰਦੇ ਆ ਨਾ, ਸਭ ਤੋਂ ਵੱਡੀ ਗੱਲ ਹੈ ਕਿ ਐਕਸ਼ਨ ਫਿਲਮਾਂ ਬਹੁਤ ਜ਼ਿਆਦਾ ਆ ਰਹੀਆਂ ਨੇ।
ਹਾਂਜੀ।
ਇੱਕ ਇਹ ਵੀ ਗੱਲ ਹੁੰਦੀ ਕਿ ਉਸ ਫਿਲਮ ਦੇ ਨਾਲ ਕਿਸੇ ਸੀਨ ਦੇ ਨਾਲ ਉਹ ਸੀਨ ਮਿਲੇ ਨਾ, ਇਸ ਚੀਜ਼ ਦਾ ਕਿੰਨਾ ਕੁ ਖਿਆਲ ਰੱਖਿਆ?
ਹੂੰ
ਕਿ ਤੁਹਾਡਾ ਮੈਂ ਪ੍ਰੋਮੋ ਦੇਖਿਆ, ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਕਾਫੀ ਕੁਝ ਨਵਾਂ ਵੀ ਹੈਗਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਲਕੁਲ ਹੈਗਾ।
ਤੁਹਾਨੂੰ ਨਵਾਂ ਹੈਗਾ ਨਾ ਜੀ, ਤਾਂ ਹੀ ਫਿਰ ਐਕਸ਼ਨ ਨਵਾਂ, ਸਾਰਾ ਕੁਝ ਡਿਫਰੈਂਟ ਹੈ, ਤਾਂ ਹੀ ਮੈਨੂੰ ਹੀਰੋ ਲਿਆ ਇਹਨਾਂ ਨੇ, ਕਿਉਂਕਿ I am something different from crowd.
ਤੇ ਕਿਆ ਬਾਤ, ਤਾੜੀਆਂ ਮਾਰਦੇ ਵੀ ਮਿੱਤਰੋ ਇਸੇ ਵਾਸਤੇ ਬਾਈ।
ਤੇ ਬਹੁਤ ਜਚਿਆ ਮੈਂ, ਦੇਖਿਓ ਤੁਸੀਂ ਪੰਜ ਦੇ ਪੰਜ ਐਪੀਸੋਡ ਦੇਖਿਓ, ਬਹੁਤ ਜਚਿਆ।
ਚਲੋ ਸ਼ੁਕਰ ਹੈ।
If I am there, it means there is something different.
ਅੱਛਾ, ਅਹ, ਇੱਧਰ ਸਵਾਲ ਹੈ ਮੇਰਾ ਜਿਹੜਾ ਮੈਂ ਨਾ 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 ਨਾ, ਬਠਿੰਡੇ ਵਾਲੇ ਦੀ ਅੰਗਰੇਜ਼ੀ ਇਹੋ ਜਿਹੀ ਹੁੰਦੀ ਹੈ।
ਮੇਰੀ ਅੰਗਰੇਜ਼ੀ ਗਲਤ ਤਾਂ ਨਹੀਂ ਹੋ ਗਈ? ਇਹੋ ਜਿਹੀ ਹੁੰਦੀ ਨਾ, ਮਤਲਬ ਗੱਲ ਸਮਝ ਆ ਗਈ ਨਾ, ਬਸ ਬਸ ਠੀਕ।
ਆਹ ਗੱਲ ਤਾਂ ਗੱਲ ਟਿਕਾਣੇ ਲੱਗਣੀ ਚਾਹੀਦੀ ਹੈ। ਇੱਕ ਪੁਲਿਸ ਵਾਲੇ ਦਾ ਕਿਰਦਾਰ ਬੜਾ ਅਹਿਮ ਕਿਰਦਾਰ ਹੁੰਦਾ, ਖਾਸ ਕਰਕੇ ਜੇ ਮਹਿਲਾ ਦੇ ਕਿਰਦਾਰ ਦੀ ਗੱਲ ਕਰੀਏ ਨਾ, ਕਿੰਨਾ ਕੁ ਇੰਟਰਟੇਨ ਵੀ ਹੋਏ ਜਾਂ ਜਦੋਂ ਵਰਦੀ ਪੈਂਦੀ ਹੈ ਤਾਂ ਜ਼ਿੰਮੇਵਾਰੀਆਂ ਦਾ ਭਾਰ ਵੱਧ ਜਾਂਦਾ ਹੈ ਉਸ ਰੋਲ ਦੇ ਪ੍ਰਤੀ।
जी सर।
ਤੁਹਾਡੀ ਜ਼ਿੰਮੇਵਾਰੀ ਕਿੰਨੀ ਕੁ ਵਧੀ ਉਸ ਵੇਲੇ ਜਦੋਂ ਯੂਨੀਫਾਰਮ ਦੇ ਵਿੱਚ ਉਹ ਕਰੈਕਟਰ ਪਲੇ ਕੀਤਾ ਔਰ ਸਾਹਮਣਾ ਵੀ ਤੁਹਾਡਾ ਗੈਂਗਸਟਰਾਂ ਦੇ ਨਾਲ ਪੈਣਾ ਹੈ, ਤੁਹਾਡੀ ਫੀਲਿੰਗ ਕੀ ਸੀ ਉਸ ਸਮੇਂ?
हम्म, ये मैं punjabi भी समझ लेती हूँ, <laughs> ऐसा नहीं हरियाणवी बोल के।
मतलब जब आपने वर्दी डाली थी तो कैसा लगा?
<laughs>
ਹੁਣ ਹਿੰਦੀ ਮੇਰੀ ਵਾਲੀ ਹੈ।
एक्चुअली डायरेक्टर सर पूछते हैं कि आपने, उनको लग रहा है कि हरियाणवी समझती है, punjabi नहीं समझती। मैं समझ लेती हूँ। एक्चुअली मैंने बहुत सारे कैरेक्टर्स किए हैं, सीरियल्स भी किए हैं, सावधान इंडिया, क्राइम पेट्रोल, बहुत सारे शोज जब मैंने किए तो उसमें मैंने इंस्पेक्टर और पुलिस वाला ही कैरेक्टर किया है। तो मेरे लिए एक्चुअली मुझे वर्दी से प्यार है, मुझे बहुत अच्छा लगता है। जब मैं एक मेरा ड्रीम था कि मैं जब एक करियर का गोल होता है कि मैं ये बनूंगी ये बनूंगी, तो मुझे पुलिस का था बहुत ज़्यादा एक क्रेज़ था। तो वो कैरेक्टर करके मुझे वो जो जुनून होता है ना, वो मेरा उस कैरेक्टर को प्ले करने में मुझे हेल्प किया। और बहुत जब आप देखेंगे तो एक हरी punjabi Web series में हरियाणवी जो टच दिया है तो वो बहुत सुपर्ब है। <clears throat> बहुत अच्छा, बहुत अच्छा।
ਮਤਲਬ ਠੀਕ ਰਿਹਾ, ਬਹੁਤ ਅੱਛਾ। ਮੇਰਾ ਤੁਹਾਨੂੰ ਸਵਾਲ ਹੈ ਜੀ, ਤੁਸੀਂ ਕਿਹਾ ਮੇਰਾ ਰੋਮਾਂਟਿਕ ਐਂਗਲ ਹੈ ਫਿਲਮ ਦੇ ਵਿੱਚ, ਇਹ ਹਮੇਸ਼ਾ ਜਿਹੜਾ ਪਿਆਰ ਹੈ ਬੈਲੀ ਬੰਦੇ ਨਾਲ ਹੀ ਕਿਉਂ ਪੈਂਦਾ, ਕਾਰਨ ਕੀ ਹੈ? ਮਤਲਬ ਕੋਈ ਚੱਜ ਦਾ ਬੰਦਾ ਨਹੀਂ ਲੱਭਦਾ ਆਪਾਂ ਨੂੰ ਪਿਆਰ ਕਰਨ ਵਾਸਤੇ?
ਇਹ ਮਤਲਬ ਹੰਡਰਡ ਪਰਸੈਂਟ ਸਹੀ ਹੈ ਕਿ ਤੁਸੀਂ ਜਿੰਨੀਆਂ ਵੀ ਮੂਵੀਜ਼ ਦੇਖੀਆਂ, ਇਹ ਚੀਜ਼ ਹੁੰਦੀ ਹੈ, ਬਟ ਉਹ ਇਹਦੇ ਪਿੱਛੇ ਇੱਕ ਸਸਪੈਂਸ ਹੈ ਫਿਲਮ ਦੇ ਵਿੱਚ। ਉਹ ਮੈਨੂੰ ਲੱਗਦਾ ਕਿ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਹੋ ਸਕਦਾ ਕਿ ਮੇਰਾ ਵੀ ਪਰਿਵਾਰ ਉੱਦਾਂ ਦਾ ਹੋ ਸਕਦਾ, ਤਾਂ ਹੀ ਮੈਨੂੰ ਉਸੇ ਲੈਵਲ ਦੇ ਬੰਦੇ ਪਸੰਦ ਆਣਗੇ ਨਾ।
ਨਹੀਂ, ਪਰ ਮੋਸਟਲੀ ਕੀ ਹੁੰਦਾ ਨਾ ਵੀ ਮੁੰਡੇ ਦੇ ਹੱਥ ਕੋਈ ਪਿਸਤੌਲ ਪਸਤੂਲ ਹੋਵੇ, ਮਤਲਬ ਕੁੜੀ ਨੂੰ ਉਹ ਜ਼ਿਆਦਾ ਪਸੰਦ ਕਰ।
ਇਹ
ਅੱਜ ਸਿਨੈਰੀਓ ਚੇਂਜ ਹੋ ਗਿਆ ਅੱਜ ਕੱਲ੍ਹ।
ਹਾਂ, ਇਹ ਮਤਲਬ ਮੈਨੂੰ ਲੱਗਦਾ ਫਿਲਮਾਂ 'ਚ ਹੀ ਚੰਗਾ ਲੱਗਦਾ ਹੈ। ਸੱਚੀ ਰੀਅਲ ਜ਼ਿੰਦਗੀ 'ਚ ਕੋਈ ਕੁੜੀ ਇੱਦਾਂ ਦੀਆਂ ਚੀਜ਼ਾਂ ਲਾਈਕ ਨਹੀਂ ਕਰੂਗੀ, ਮੈਨੂੰ ਨਹੀਂ ਲੱਗਦਾ।
ਨਹੀਂ, ਪਰ ਰੀਲਾਂ ਹੀ ਤਾਂ ਲਾਈਕ ਕਰਦੀਆਂ ਨੇ।
ਰੀਲਾਂ 'ਚ ਲਾਈਕ ਕਰਦੀਆਂ ਜਾਂ ਮਤਲਬ ਰੀਲ 'ਚ ਲਾਈਕ ਕਰਦੀਆਂ ਨੇ, ਇਹਦਾ ਇੱਕੋ ਹੀ ਆਨਸਰ ਹੈ ਕਿ ਉਹ ਦੇਖਣ ਨੂੰ ਸੋਹਣਾ ਲੱਗਦਾ ਸਿਰਫ। ਮਤਲਬ ਉਹ ਜਦੋਂ ਚੀਜ਼ਾਂ ਆਪਣੇ ਗੈਂਗਸਟਰ ਜੇ ਆਪਣੇ ਘਰੋਂ ਨਿਕਲਣ ਤਾਂ ਮਤਲਬ ਉਹ ਕਦੇ ਵੀ ਚੰਗੇ ਨਹੀਂ ਲੱਗਦੇ। ਕਦੇ ਵੀ ਚੰਗਾ ਨਹੀਂ ਲੱਗਦਾ ਕਿ ਆਪਣਾ ਭਰਾ, ਆਪਣਾ ਹਸਬੈਂਡ, ਆਪਣਾ ਫਾਦਰ ਲੜਾਈ ਕਰਦਾ, ਕੁੱਟਮਾਰ ਕਰਦਾ ਜਾਂ ਕੁੱਟ ਖਾਂਦਾ ਜਾਂ ਜੇਲ੍ਹਾਂ ਦੇ ਚੱਕਰ ਕੱਟਦਾ। ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਕੁੜੀ ਨੂੰ ਇਹ ਪਰਸਨਲੀ ਪਸੰਦ ਹੋਣਗੇ।
ਚਲੋ ਚੰਗੀ ਗੱਲ ਹੈ ਜੀ, ਨਾ ਹੀ ਪਸੰਦ ਹੋਵੇ। ਪਿੱਛੇ ਜਿਹੜੀਆਂ ਤਾੜੀਆਂ ਵੱਜ ਰਹੀਆਂ, ਕੁੜੀਆਂ ਮਾਰ ਰਹੀਆਂ, ਬੰਦੇ ਨਹੀਂ ਮਾਰ ਰਹੇ। ਮੇਰੇ ਖਿਆਲ ਨਾਲ ਬੰਦਾ ਚੁੱਪੀ ਬੈਠੇ ਹੋ। ਵੈਸੇ ਤਾਂ ਗਿੱਲੀ ਵੀਰੇ ਚੰਗ ਵਧੀਆ ਗੱਲ ਹੈ ਹਨਾ, ਮੁੰਡੇ ਦੇ ਹੱਥ ਕਿਰਪਾਨ ਹੀ ਚੰਗੀ ਲੱਗਦੀ ਹੈ, ਪਰ ਜਿਸ ਤਰੀਕੇ ਦੇ ਹਾਲਾਤ ਨੇ ਮੈਨੂੰ ਲੱਗਦਾ ਰੀਬਨ ਕਟਾਈ ਵੇਲੇ ਮੁੰਡੇ ਦੇ ਹੱਥ 'ਚ ਪਿਸਤੌਲ ਹੀ ਹੋਇਆ ਕਰੂ। ਆਉਣ ਵਾਲਾ ਸਮਾਂ ਹੀ ਦੱਸ ਰਿਹਾ ਮੈਨੂੰ।
ਹੋ ਸਕਦਾ ਹੈ,
ਹਾਂਜੀ,
ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ ਉਹ ਜੰਮਦੇ ਸਾਰ ਕਹਿੰਦੀ ਹੈ ਕਿ ਅਸੀਂ ਗੋਟ ਹਾਂ। ਜੰਮਦੇ ਸਾਰ ਹੀ ਕਹਿ ਦਿੰਦੇ I am goat. ਸ਼ਾਇਦ ਰੋਂਦੇ ਵੀ ਏਦਾਂ ਹੋਣਗੇ,
ਬਿਲਕੁਲ ਸਹੀ ਗੱਲ ਹੈ,
ਜਦ ਜੇ ਇਹਨਾਂ ਨੂੰ ਗੋਟ ਦਾ ਮਤਲਬ ਨਾ ਪਤਾ ਲੱਗਿਆ ਤਾਂ ਫਿਰ ਬਸ ਉਹ ਜਿਹੜੀ ਤੁਸੀਂ ਗੱਲ ਆਖੀ ਹੈ ਉਹੀ ਹੋਏਗਾ।
ਉਹੀ ਹੋਇਆ।
ਹੁਣ ਗੋਟ ਤਾਂ ਤੁਸੀਂ ਵੀ ਹੋ ਪੱਤਰਕਾਰੀ 'ਚ, ਜਿਵੇਂ ਦੇ ਸਵਾਲ ਕਰ ਰਹੇ ਹੋ।
ਗੋਟ ਮਤਲਬ ਬੱਕਰਾ, ਬੱਕਰੀ, ਬੱਕਰੀ, ਬੱਕਰੀ ਹੈ।
ਬੱਕਰੀ।
ਨਹੀਂ, ਅਸੀਂ ਬੱਕਰੀ ਨਹੀਂ ਹੈਗੇ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ, ਪਰਮਾਤਮਾ ਸੁੱਖ ਰੱਖੇ।
Thank you.
ਬਠਿੰਡਾ ਜੰਕਸ਼ਨ ਵੀਰੇ, ਬਠਿੰਡੇ ਨੂੰ ਭਾਗ ਹੀ ਲਾਈ ਹੈ ਨਾ ਅੱਗੇ, ਪਰ ਅੱਗੇ ਤੋਂ ਬਠਿੰਡੇ ਨੇ ਰੋਮਾਂਟਿਕ ਜੀ ਫਿਲਮ ਬਣਾਈ ਕੋਈ ਵੀ ਬੱਸ ਅੱਡੇ ਤੇ ਖੜੀ ਹੈ, ਕੋਈ ਚਿੱਠੀ ਲੈ ਕੇ ਪੀ ਆਰ ਟੀ ਸੀ ਬੱਸ ਕੋਈ ਚਿੱਠੀ ਫੜਾ ਰਹੀ ਹੈ, ਉਧਰ ਉਹਦਾ ਪਿਓ ਆ ਗਿਆ, ਉਹਨੂੰ ਝੰਮਤਾ, ਹਨਾ, ਐਦਾਂ ਦੇ ਸੀਨ।
ਜੀ ਵੀਰੇ, ਮੈਂ ਕੋਸ਼ਿਸ਼ ਕਰੂੰਗਾ ਜ਼ਰੂਰ।
ਤੁਸੀਂ ਕੋਈ ਸਟੋਰੀ ਲੈ ਕੇ ਆਓ, ਉਸ 'ਤੇ ਜ਼ਰੂਰ ਬਣਾਵਾਂਗੇ ਮੂਵੀ ਯਾਰ।
ਮੇਰੇ ਤਾਂ ਆਪ ਦੋ ਤਿੰਨ ਵਾਰੀ ਪੈ ਚੁੱਕੀ ਹੈ ਬੱਸ, ਮੈਂ ਮੈਂ ਤਾਂ ਆਪ ਹੀ ਸਟੋਰੀ ਆ। ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
Thank you ਜੀ, thank you
ਕੋਈ ਹੋਰ ਹੈ ਵੀ?
ਜੇ ਕੋਈ ਹੋਰ ਕੁਐਸਚਨ ਹੈਗਾ ਤਾਂ ਆਪਾਂ ਲੈਂਦੇ ਕਲਾਸ, ਨਹੀਂ ਫਿਰ ਕਰਦੇ ਹਾਂ ਆਪਾਂ। ਭਾਈ ਡਨ। ਚਲੋ ਜੀ, thank you so much and sorry team ਨੂੰ ਬਹੁਤ ਬਹੁਤ ਮੁਬਾਰਕਾਂ।
ਜੀ, thank you.
ਅਸੀਂ ਉਮੀਦ ਕਰਦੇ ਹਾਂ ਜਿੰਨਾ ਖੂਬਸੂਰਤ ਟ੍ਰੇਲਰ ਹੈ, ਉਨੀ ਖੂਬਸੂਰਤ ਵੈਬ ਸੀਰੀਜ਼ ਹੋਊਗੀ। ਐਂਡ ਦਸ ਜੂਨ Bathinda Junction on Chaupal O T T. Thank you so much. ਇੱਕ ਵਾਰ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ। ਹਾਂਜੀ, ਇੱਕ ਵਾਰੀ।